ਅੰਮ੍ਰਿਤਸਰ ਦਾ ਸ਼ਿਆਮਾ ਪ੍ਰਸਾਦ ਮੁਖਰਜੀ ਪਾਰਕ, ਜਿਸ ਨੂੰ ਅਕਸਰ ਲੋਕ ਗੋਲਬਾਗ ਦੇ ਨਾਮ ਨਾਲ ਜਾਣਦੇ ਹਨ। ਗੋਲਬਾਗ ਦੇ ਵਿਕਾਸ ਅਤੇ ਰੱਖ-ਰਖਾਵ ਦੀ ਜ਼ਿੰਮੇਵਾਰੀ ਨਗਰ ਨਿਗਮ ਅੰਮ੍ਰਿਤਸਰ ਦੀ ਹੈ। ਰੋਜ਼ਾਨਾ ਸਵੇਰੇ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਸੈਰ ਕਰਨ ਲਈ ਗੋਲਬਾਗ ਵਿਖੇ ਆਉਂਦੇ ਹਨ। ਇਸ ਵੇਲੇ ਸਾਫ਼ ਸਫਾਈ ਨੂੰ ਲੈ ਕੇ ਗੋਲਬਾਗ ਦਾ ਬੁਰਾ ਹਾਲ ਹੈ। ਥਾਂ-ਥਾਂ ਤੇ ਕੂੜੇ ਦੇ ਢੇਰ ਅਤੇ ਗੰਦਗੀ ਨਜ਼ਰ ਆਉਂਦੀ ਹੈ, ਜਿਸ ਕਾਰਨ ਇੱਥੇ ਸੈਰ ਕਰਨ ਆਉਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਇੱਥੇ ਅਵਾਰਾ ਕੁੱਤੇ ਘੁੰਮਦੇ ਨਜ਼ਰ ਆਉਂਦੇ ਹਨ, ਜਿਸ ਨਾਲ ਸੈਰ ਕਰਨ ਵਾਲੇ ਲੋਕਾਂ 'ਚ ਡਰ ਦਾ ਮਾਹੌਲ ਬਣਿਆ ਰਹਿੰਦਾ ਹੈ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਆਖਿਆ ਕਿ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਇੱਥੇ ਸਾਫ਼ ਸਫਾਈ ਨਹੀਂ ਹੋ ਰਹੀ। ਲੋਕਾਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਗੋਲਬਾਗ ਦੀ ਸਾਫ਼ ਸਫਾਈ ਦਾ ਛੇਤੀ ਤੋਂ ਛੇਤੀ ਪੱਕਾ ਪ੍ਰਬੰਧ ਕਰੇ, ਤਾਂ ਜੋ ਇੱਥੇ ਸੈਰ ਕਰਨ ਆਉਣ ਵਾਲੇ ਲੋਕਾਂ ਨੂੰ ਰਾਹਤ ਮਿਲ ਸਕੇ।
ਮੁਸ਼ਕਲ ਇਹ ਹੈ ਜੀ, ਅਸੀਂ ਸਵੇਰੇ ਰੋਜ਼ ਦਿਹਾੜੀ 5:30, 5:30 ਵਜੇ ਆਉਂਦੇ ਆ ਸਾਥੀਆਂ ਦੇ ਨਾਲ, ਸੈਰ ਕਰੀਦੀ ਹੈ ਤੇ ਸਫਾਈ ਦਾ ਤੇ ਬਹੁਤਾ ਬੁਰਾ ਹਾਲ ਹੈ। ਇੱਥੇ ਸਫਾਈ ਸੇਵਕਾਂ ਨੂੰ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ, ਕਈ ਵਾਰੀ ਵਿਚਾਰੇ ਸਫਾਈਆਂ ਦੇ ਕਰੋ, ਮਤਲਬ ਗੰਦ, ਬਹੁਤ ਜ਼ਿਆਦਾ ਗੰਦ ਪਾਇਆ ਹੁੰਦਾ। ਜਿੱਧਰ ਮਰਜ਼ੀ ਵੇਖ ਲਓ, ਉਰਲੇ ਬਾਗ 'ਚ ਵੇਖ ਲਓ, ਚਾਹੇ ਪਰਲੇ ਬਾਗ 'ਚ ਵੇਖ ਲਓ, ਬਹੁਤਾ ਹੀ ਗੰਦ ਆ। ਇਹਨਾਂ ਨੂੰ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ, ਪਰ ਕੋਈ ਇਹਨਾਂ ਨੂੰ ਅਸਰ ਕੋਈ ਨਹੀਂ ਹੈਗਾ। ਅਸੀਂ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਸਫਾਈ ਦਾ ਤਾਂ ਥੋੜ੍ਹਾ ਉਹਦਾ ਵੇਖੋ ਹਾਲ, ਸਫਾਈ ਦਾ ਤੇ ਬਹੁਤ ਬੁਰਾ ਹਾਲ ਆ। ਸ਼ਹਿਰ ਦਾ ਤੇ ਹੈ ਹੀ ਆ, ਗੋਲਬਾਗ ਦਾ ਤੇ ਕੋਈ ਨਾ ਕੋਈ ਸੁਧਾਰੋ। ਤੇ ਕੁੱਤੇ ਬਹੁਤ ਜ਼ਿਆਦਾ ਜੀ, ਸਵੇਰੇ ਜਦੋਂ ਆਈਦਾ, ਘਰੋਂ ਨਿਕਲਦੇ ਆਈਦਾ, ਡਰਦੇ ਆਈਦਾ, ਡਰਦੇ ਆ। ਗੋਲਬਾਗ ਦੇ ਜੀ ਬਹੁਤ ਜ਼ਿਆਦਾ ਕੁੱਤੇ ਆ ਤੇ ਬਹੁਤ, ਹਾਂ, ਗਾਵਾਂ ਵੀ ਹੈਗੀਆਂ ਇੱਥੇ, ਵੱਛੀਆਂ ਵੀ ਹੈਗੀਆਂ, ਕਹਿਣ ਦਾ ਮਤਲਬ, ਹਾਂ, ਲਾਈਟਾਂ ਦਾ ਬੁਰਾ ਹਾਲ ਆ, ਲਾਈਟਾਂ ਨਹੀਂ ਹੈਗੀਆਂ ਇੱਥੇ ਤੇ।
ਗਾਈਆਂ ਵੀ ਗੋਲਬਾਗ ਦੇ ਵਿੱਚ ਸਫਾਈ ਦੀ ਬਹੁਤ ਬੁਰੀ ਹਾਲਤ ਹੈ। ਅਸੀਂ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਵਾ, ਪਰ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਤੁਸੀਂ ਦੇਖੋ, ਬਾਹਰ ਕੂੜੇ ਦੇ ਬਹੁਤ ਬਹੁਤ ਜ਼ਿਆਦਾ ਢੇਰ ਲੱਗੇ ਆ, ਕੁੱਤੇ ਬਹੁਤ ਜ਼ਿਆਦਾ ਘੁੰਮਦੇ ਨੇ, ਗਊਆਂ ਬਹੁਤ ਜ਼ਿਆਦਾ ਘੁੰਮਦੀਆਂ ਨੇ। ਉੱਧਰ ਇੱਕ ਗੇਟ ਅੱਗੇ ਬੰਦ ਹੁੰਦਾ ਸੀ, ਉਹ ਗੇਟ ਵੀ ਹੁਣ ਖੋਲ੍ਹ ਦਿੱਤਾ ਦਾ, ਕੋਈ ਪਤਾ ਨਹੀਂ ਚੱਲਦਾ। ਅੰਦਰ ਲੋਕੀ ਅਵਾਰਾ ਗਊਆਂ, ਕੁੱਤੇ ਘੁੰਮਦੇ ਰਹਿੰਦੇ ਨੇ। ਲੋਕਾਂ ਦੀ ਡਿਮਾਂਡ ਇਹੀ ਹੈ ਕਿ ਇੱਥੇ ਸਫਾਈ ਕੀਤੀ ਜਾਵੇ, ਬਾਗ ਦਾ ਧਿਆਨ ਕੀਤਾ ਜਾਵੇ। ਅੱਗੇ ਬਾਗ ਦੇ ਵਿੱਚ ਮਾਲੀ ਹੁੰਦੇ ਸੀ, ਉਹ ਪੌਦਿਆਂ ਨੂੰ ਪਾਣੀ ਵਗੈਰਾ ਵੀ ਦਿੱਤਾ ਜਾਂਦਾ ਸੀ। ਹੁਣ ਤਾਂ ਕੋਈ ਦੇਖੀਦਾ ਹੀ ਨਹੀਂ, ਕੋਈ ਸਫਾਈ ਕਰਮਚਾਰੀ ਹੈਗਾ ਵੀ ਨਾਮ ਦੀ ਕੋਈ ਚੀਜ਼ ਵੀ ਹੈਗੀ ਹੈ। ਇੱਥੇ ਦੇ ਆਉਂਦੇ ਸਵਸਥ ਹੋਣ ਵਾਸਤੇ ਨੇ, ਪਰ ਇੱਥੇ ਬਿਮਾਰ ਹੋ ਕੇ ਜਾਂਦੇ ਨੇ, ਜੋ ਇੱਥੋਂ ਦੇ ਬਾਗ ਦੇ ਹਾਲਾਤ ਹੋ ਗਏ ਨੇ।
ਬਹੁਤ ਮੁਸ਼ਕਿਲ ਹੈ ਜੀ, ਇੱਕ ਮੁਸ਼ਕਿਲ ਹੋਵੇ ਦੱਸਾਂ ਤੁਹਾਨੂੰ ਮੈਂ, ਹਜ਼ਾਰਾਂ ਹੀ ਮੁਸ਼ਕਿਲ ਹੈ। 40 ਸਾਲ ਹੋ ਗਏ ਸਾਨੂੰ ਸੇਵਾ ਕਰਦੇ ਆ। ਇੱਥੇ ਜੋ ਗੰਦ ਹੈ ਇੱਥੇ ਹੈ, ਜੋ ਪੋਟੀਆਂ ਇੱਥੇ ਕਰਦੇ ਆ ਕੇ ਲੋਕੀ, ਉੱਧਰੋਂ ਧੂੰਆਂ ਛੱਡ ਦਿੰਦੇ ਨੇ। ਅਸੀਂ ਸੈਰ ਕਰਨੇ ਹੁੰਦੇ ਆ, ਇੱਥੇ ਆ ਕੇ ਕਲਪੀਦਾ। ਕੋਈ ਸੁਣਵਾਈ ਨਹੀਂ ਕਰਦਾ ਇੱਥੇ, ਨਾ ਇੱਥੇ ਲਾਈਟਾਂ ਨੇ, ਨਾ ਇੱਥੇ ਕੁਛ ਹੈ, ਸਿਰਫ ਨੇਰਗਰਦੀ, ਚੌਪਟ ਰਾਜਾ ਬਣਿਆ ਦਾ। ਸਾਡੀ ਮੰਗ ਹੈ ਇੱਥੇ ਸਫਾਈ ਹੋਵੇ, ਅਸੀਂ ਸੈਰ ਕਰਨ ਆਉਂਦੇ ਹਾਂ। ਇੱਥੇ ਬਾਗ ਬਣਿਆ ਸੀ, ਹਜ਼ਾਰਾਂ ਰੁਪਏ ਲੱਗੇ ਸੀ ਨੌ।
ਜੀ, ਇੱਥੇ ਪ੍ਰੈਮਿਸਿਸ 'ਤੇ ਬਹੁਤ ਹੀ ਬੁਰਾ ਹਾਲ ਹੈ ਤੇ ਦੇਖੋ, ਸਵੇਰੇ ਜੇ ਤੁਸੀਂ ਲੋਕੀ ਸਾਰੇ ਸ਼ਿਫਟ ਹੋ ਕੇ ਕੰਪਨੀ ਬਾਗ ਸਾਈਡ ਵੱਲ ਜਾ ਰਹੇ ਨੇ। ਇਸੇ ਕਰਕੇ ਜੇ ਇੱਥੇ ਸਾਡੀ ਸਫਾਈ ਰਵੇ, ਤੁਸੀਂ ਦੇਖੋ ਕਿ ਆਊਟਰ ਏਰੀਆ 'ਚ ਇੰਨਾ ਗੰਦ ਹੈ, ਕਦੀ ਅੱਜ ਤੱਕ ਅਸੀਂ ਸਫਾਈ ਹੁੰਦੇ ਨਹੀਂ ਦੇਖਿਆ। ਬਿਲਕੁਲ ਜੀ, ਕੋਈ ਇਹਨਾਂ ਦੀ ਦੇਖਭਾਲ ਹੀ ਨਹੀਂ ਹੈ, ਕੋਈ ਰਿਸਪੌਂਸਿਬਿਲਟੀ ਨਹੀਂ ਚੁੱਕ ਰਿਹਾ ਆਪਣਾ। ਇਹਦੇ ਚਾਹੀਦਾ ਪ੍ਰਸ਼ਾਸਨ ਨੂੰ ਤੇ ਜੋ ਵੀ ਐਡਮਿਨਿਸਟ੍ਰੇਸ਼ਨ ਇੱਥੋਂ ਦਾ ਹੈਗਾ ਵਾ, ਇਹਨਾਂ ਨੂੰ ਮੈਨੇਜ ਕਰਨਾ ਚਾਹੀਦਾ ਤੇ ਸਾਫ਼ ਸੁਥਰਾ ਤੇ ਕਲੀਨ ਐਟਮੋਸਫੇਅਰ ਚਾਹੀਦਾ ਜੀ ਇੱਥੇ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਬਹੁਤ ਹੀ ਪੁਰਾਣੇ ਬਾਗ, ਜਿਸ ਨੂੰ ਕਿ ਗੋਲ ਬਾਗ ਕਿਹਾ ਜਾਂਦਾ ਹੈ, ਔਰ ਇੱਥੇ ਸ਼ਹਿਰ ਦੇ ਵਸਨੀਕ ਸਵੇਰੇ ਸਵੇਰੇ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ ਸੈਰ ਕਰਨ ਲਈ ਆਉਂਦੇ ਹਨ, ਪਰ ਇੱਥੋਂ ਦੇ ਹਾਲਾਤ ਤੁਸੀਂ ਦੇਖੇ ਨੇ, ਸਫਾਈ ਦਾ ਬੁਰਾ ਹਾਲ ਹੈ ਔਰ ਮੇਨਟੇਨੈਂਸ ਵੀ ਕਿਸੇ ਪ੍ਰਕਾਰ ਦੀ ਨਜ਼ਰ ਨਜ਼ਰ ਨਹੀਂ ਆਉਂਦੀ। ਇਸ ਲਈ ਉਹਨਾਂ ਨਿਗਮ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਬਾਗ ਦੀ ਸਾਫ਼ ਸਫਾਈ ਵੱਲ ਧਿਆਨ ਕੀਤਾ ਜਾਵੇ ਅਤੇ ਇਹਦੀ ਮੇਨਟੇਨੈਂਸ ਨੂੰ ਵੀ ਜ਼ਰੂਰੀ ਬਣਾਇਆ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।